ਲੈ ਵੀ ਮਿੱਤਰੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਬਈ, ਪੁਰਾਣੇ ਟਾਈਪ ਦੀ ਜਿਹੜੀ ਮਤਲਬ ਪੁਰਾਣੀ ਇੱਟ ਦੀ ਆ ਨਾ ਇਮਾਰਤ ਬਣੀ ਹੋਈ ਆ। ਇਹ ਬਈ ਪਿੰਡ ਮਾਖੇ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ, ਠੀਕ ਆ। ਆ ਮੂਹਰੋਂ ਬਣੀ ਹੋਈ ਆ, ਮਤਲਬ ਇੱਥੇ ਰਹਿੰਦਾ ਕੋਈ ਨਹੀਂ। ਆ ਪੁਰਾਣੇ ਗੇਟ ਬਣੇ ਹੋਏ ਨੇ, ਠੀਕ ਆ। ਤੁਸੀਂ ਦੇਖ ਸਕਦੇ ਹੋ ਇੱਥੇ ਮਤਲਬ ਇਹ ਖੁੱਲਦਾ ਨਹੀਂ, ਤੁਹਾਨੂੰ ਕੇਰਾਂ ਦਿਖਾ ਦਿੰਨੇ ਆ। ਤੇ ਜਿੰਦੇ ਲਾਉਣ ਦਾ ਤਰੀਕਾ ਦੇਖੋ ਬਈ, ਠੀਕ ਆ, ਕਿਵੇਂ ਲੌਕ ਲੱਗਦੇ, ਠੀਕ ਆ। ਇਹ ਪੁਰਾਣੀ ਇਮਾਰਤ ਬਣੀ ਹੋਈ ਆ, ਤੁਹਾਨੂੰ ਦਿਖਾਈ ਅੱਜ ਇਹ, ਠੀਕ ਆ। ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਉਣੇ ਆ, ਮਤਲਬ ਕਿ ਜਿਹੜੀ ਇਹ ਚ ਐਂਟਰੀ ਆ ਉਹ ਪਿੱਛੋਂ ਦੀ ਆ, ਠੀਕ ਆ, ਫਰੰਟ ਵਿੱਚ ਦੀ ਐਂਟਰੀ ਨਹੀਂ ਹੈਗੀ। ਇੱਧਰ ਇਮਾਰਤ ਦੇਖੋ, ਇਹ ਬਈ ਪੁਰਾਣੀ ਆ ਸਾਰੀ, ਠੀਕ ਆ। ਤੇ ਦਰਖਤ ਤਾਂ ਇਹ ਚ ਵੀ ਉੱਗਰੇ ਪਏ ਆ, ਪਰ ਤੁਹਾਨੂੰ ਅੰਦਰੋਂ ਦਿਖਾਉਣੇ ਆ, ਠੀਕ ਆ। ਪੂਰੀ ਇਹ ਵੀ ਕਿਸੇ ਟਾਈਮ ਨੂੰ ਇਹਦੀ ਵੀ ਪੂਰੀ ਚੜ੍ਹਾਈ ਸੀ, ਦਰਖਤ ਸਾਰੇ ਉੱਗਰੇ ਪਏ ਨੇ। ਤੇ ਬਾਈ ਨੂੰ ਮੈਂ ਆਖਿਆ ਆਪਾਂ ਵਿੱਚੋਂ ਦਿਖਾਈਏ, ਠੀਕ ਆ। ਇੱਥੇ ਬਾਈ ਫਿਰ ਇਹ ਰਹਿ ਰਹਿੰਦਾ ਹੁੰਦਾ ਕੌਣ ਸੀ?
ਇੱਥੇ ਵੀ ਪਹਿਲਾਂ ਰਹਿੰਦੇ ਸੀਗੇ, ਅਹ ਮਤਲਬ ਕਿ ਸਰਦਾਰ ਰਹਿੰਦੇ ਸੀਗੇ।
ਅੱਛਾ।
ਇਹ ਤੋਂ ਬਾਅਦ 'ਚ ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ, ਇਹ ਤੋਂ ਬਾਅਦ ਬੱਚੇ ਆਪ ਫਿਰ ਬਾਹਰ ਚਲੇ ਗਏ।
ਇਹ ਫਿਰ ਹੁਣ ਸਰਕਾਰੀ ਹੋ ਗਿਆ?
ਇਹ ਹੁਣ ਕੋਈ ਨਹੀਂ ਰਹਿੰਦਾ ਇੱਥੇ।
ਠੀਕ ਹੈ।
ਆਹ ਉਹ ਸੇਲ ਕਰਦੇ ਨੇਗੇ, ਬਸ ਉਹਨਾਂ ਨੇ ਰੱਖਿਆ ਹੀ ਹੋਇਆ।
ਐਂ ਪਈ ਆ?
ਹਾਂ, ਵੀ ਆਪਣੇ ਵੱਡੇ ਵਡੇਰਿਆਂ ਦੀ ਜਗ੍ਹਾ ਰੱਖੀ ਹੋਈ ਹੈ।
ਅੱਛਾ, ਵੀ ਵੱਡ ਵਡੇਰੇ ਪਈ ਰਹੇ ਇੱਥੇ, ਠੀਕ ਆ।
ਹੂੰ।
ਤੇ ਆਹ ਓਪਨ ਆ ਇੱਥੋਂ ਹੈ ਆ ਬਈ।
ਹੂੰ।
ਬਾਰੀਆਂ ਬੂਰੀਆਂ ਕਿੰਨੇ ਕਿੰਨੇ ਕੁ ਸਾਲ ਦੀ ਗੱਲ ਹੋਊ ਬਈ ਇਹ?
ਇਹ ਤਾਂ ਜੀ ਬਹੁਤ ਪੁਰਾਣੀ ਹੈਗੀ।
ਹੋਊਗੀ ਵੀ ਪੰਜਾਹ ਸਾਲ ਪੁਰਾਣੀ।
ਆਰਾਮ ਨਾਲ।
ਉਹ ਚੁਬਾਰਾ ਬਣਿਆ ਹੋਇਆ ਨਾ, ਦੇਖੋ ਮਿੱਤਰੋ ਤੁਹਾਨੂੰ।
ਇਹ ਡਿੱਗੀ ਜਾਂਦਾ ਗਾ ਹੁਣ ਇੱਧਰੋਂ, ਆ ਦੇਖੋ ਜਿਵੇਂ ਡਿੱਗਿਆ, ਬਾਥਰੂਮ ਬਣਿਆ ਹੋਇਆ ਸੀਗਾ।
ਹੈ? ਹਾਂ, ਬਾਥਰੂਮ ਬਣੇ ਹੋਏ, ਹੁਣ ਡਿੱਗੀ ਵੀ ਜਾਂਦਾ ਨਾ।
ਆਹ ਪੌੜੀਆਂ ਚੜ੍ਹਦੇ ਆ ਦੇਖੋ।
ਠੀਕ ਆ, ਚਾ- ਜਾ ਸਕਦੇ ਉੱਪਰ?
ਹਾਂ, ਜਾ ਸਕਦੇ ਹਾਂ, ਗੱਲ ਕਰ ਅ- ਅੱਗੇ ਤੋਂ ਨਹੀਂ ਗਾਂਹ ਨੂੰ ਹੁੰਦਾ, ਦੇਖ ਲਓ।
ਦੇਖੀ ਚੱਲ ਕੇ। ਲੈ ਮਿੱਤਰੋ, ਤੁਹਾਨੂੰ ਆਹ ਚੀਜ਼ ਦਿਖਾਈ ਅੱਜ, ਵੈਸੇ ਤਾਂ ਕੋਈ ਦਿਖਾਉਂਦਾ ਨਹੀਂ। ਤੇ ਇਹ ਚੀਜ਼ਾਂ ਬਈ ਗੁਪਤ ਪਈਆਂ ਨੇ, ਠੀਕ ਆ।
ਹੂੰ।
ਇਹ ਨਹੀਂ ਹੈਗਾ ਵੀ ਹੈਗੀਆਂ ਸਾਰੇ, ਹਰੇਕ ਪਿੰਡ 'ਚ ਹੀ ਹੁੰਦਾ ਕੋਈ ਨਾ ਕੋਈ ਚੀਜ਼, ਪਰ ਦਿਖਾਉਂਦਾ ਕੋਈ ਨਹੀਂ, ਹਨਾ। ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਹੈ
ਅੱਗੇ ਤਾਂ ਰਹਿੰਦੇ ਨਹੀਂ ਇੱਧਰ ਚੜ੍ਹੇ ਆਹ ਦੇਖ ਲਓ।
ਇਧਰਲੇ ਪਾਸੇ ਘਰ ਆ ਨਾ, ਆਪਾਂ ਇੱਥੋਂ ਦਿਖਾ ਦਿੰਨੇ ਆ, ਠੀਕ ਆ ਮਿੱਤਰੋ।
ਹੂੰ।
ਪਿੱਪਲ ਉੱਗਰ ਰਹੇ ਨੇ, ਠੀਕ ਆ, ਪੁਰਾਣੇ ਟਾਈਮ ਦਾ। ਉਹ ਦੇਖੋ ਚਵਾਰਾ, ਠੀਕ ਆ। ਐਵੇਂ ਐਵੇਂ ਬਈ ਮਾਖੇ ਮਾਖੇ ਪਿੰਡ ਬਣੀ ਹੋਈ ਆ ਇਹ। ਆ ਵੀ ਮੈਂ ਕਹਣਾ ਚਵਾਰਾ ਹੀ ਸੀ, ਹਨਾ? ਹੈ ਤੇ ਪੌੜੀਆਂ ਚੜਾਉਣ ਦਾ ਤਰੀਕਾ ਹਨਾ, ਦੇਖੋ ਮਿੱਤਰੋ।
ਹੂੰ, ਸਾਰੇ ਹੀ ਚਲੇ ਗਏ, ਹਾਂ। ਹੂੰ।
ਉਹ ਫਿਰ ਚਵਾਰੇ 'ਚ ਕੌਣ ਆ ਹੁਣ? ਕੋਈ ਨਹੀਂ ਹੈ ਨਾ ਉੱਥੇ?
ਇਹ ਤਾਂ ਪੌੜੀਆਂ ਵਾਸਤੇ ਰੱਖਿਆ ਹੋਇਆ ਇਹਨਾਂ ਨੇ।
ਅੱਛਾ, ਉੱਥੇ ਪੌੜੀਆਂ, ਇਹ 'ਚ ਅੰਦਰ ਕੁਝ ਹੈਗਾ ਹੁਣ?
ਨਹੀਂ, ਕੁਛ ਨਹੀਂ ਹੈਗਾ ਅੰਦਰ।
ਕੁਝ ਨਹੀਂ।
ਪੌੜੀ ਅੰਦਰਲੀਆਂ ਪੌੜੀਆਂ ਚੜ੍ਹਦੀਆਂ ਤੇ ਉੱਪਰ।
ਅੱਛਾ, ਆਪਾਂ ਅੰਦਰ ਜਾ ਨਹੀਂ ਸਕਦੇ।
ਹੂੰ, ਅੰਦਰੋਂ ਲੋਕ ਲਾਇਆ ਹੋਇਆ ਉੱਪਰ।
ਦੇਖੋ ਮਿੱਤਰੋ, ਇਹ ਵੀ ਪੁਰਾਣੀ ਇਮਾਰਤ ਆ ਨਾ, ਹੈ ਬਾਈ ਮਾਖੇ ਪਿੰਡ ਆ ਇਹ, ਠੀਕ ਆ। ਤੁਹਾਨੂੰ ਇਹ ਦਿਖਾਈ, ਲੋਕ ਆ, ਉਹ ਚੀਜ਼ ਸਾਰੀ ਅੰਦਰੋਂ ਲੋਕ ਆ, ਠੀਕ ਆ। ਬਹੁਤ ਪਈਆਂ ਨੇ, ਪਰ ਬਾਈ ਇਹਨਾਂ ਦੀ ਉਹਨੂੰ ਬਾਈ ਕਹਿੰਦਾ ਸੀ ਵੇਚਦੇ ਨਹੀਂ ਹੈਗੇ, ਪਰ ਪਈਆਂ ਹੈਗੀਆਂ ਨੇ ਇਹ, ਹਨਾ ਬਾਈ?
ਹਾਂ ਬਈ।
ਸੋ ਮਿੱਤਰੋ, ਤੁਹਾਨੂੰ ਇਹ ਚੀਜ਼ ਦਿਖਾਈ। ਤੇ ਨਾ ਉਹਨਾਂ ਦੀ ਬੋਲਦੀਆਂ ਬਾਈ?
ਹਾਂਜੀ, ਨਾ ਉਹਨਾਂ ਦੀ ਹੈ ਜੀ ਸਾਰਾ ਕੁਛ।
ਠੀਕ ਹੈ। ਦੇਖੋ ਮਿੱਤਰੋ, ਦੱਸੋ ਕਮੈਂਟ ਕਰਕੇ ਬਈ ਕਿਹੜੇ ਕਿਹੜੇ ਪਿੰਡ ਇਮਾਰਤਾਂ ਖੜੀਆਂ ਨੇ।